ਤੁਸੀਂ ਅਵਾਰਾ ਕੁੱਤਿਆਂ ਤੋਂ ਪਰੇਸ਼ਾਨ ਲੋਕਾਂ ਦੀ ਖਬਰਾਂ ਤਾਂ ਵੇਖੀਆਂ ਹੋਣਗੀਆਂ, ਲੇਕਿਨ ਇਸ ਖਬਰ ਦੇ ਵਿੱਚ ਇਹ ਖੜੇ ਪਰੇਸ਼ਾਨ ਲੋਕ ਨਾਨਕਪੁਰਾ ਪਿੰਡ ਦੇ ਨਿਵਾਸੀ ਹਨ ਅਤੇ ਇਹ ਅਵਾਰਾ ਕੁੱਤਿਆਂ ਤੋਂ ਨਹੀਂ ਬਲਕਿ ਬਾਂਦਰਾਂ ਤੋਂ ਪਰੇਸ਼ਾਨ ਹਨ। ਅੱਜ ਕੱਲ੍ਹ ਇਸ ਇਲਾਕੇ ਦੇ ਵਿੱਚ ਬਾਂਦਰਾਂ ਨੇ ਆਤੰਕ ਮਚਾਇਆ ਹੋਇਆ ਹੈ। ਇਲਾਕਾ ਨਿਵਾਸੀ ਦੱਸਦੇ ਹਨ ਕਿ ਦੇਰ ਸਵੇਰ ਬਾਂਦਰ ਲੋਕਾਂ ਨੂੰ ਆ ਕੇ ਕੱਟ ਲੈਂਦੇ ਹਨ ਅਤੇ ਲੋਕਾਂ ਦਾ ਬਾਹਰ ਨਿਕਲਣਾ ਵੀ ਮੁਸ਼ਕਲ ਹੋਇਆ ਪਿਆ ਹੈ। ਇਸ ਤਸਵੀਰ ਦੇ ਵਿੱਚ ਨਜ਼ਰ ਆ ਰਹੀ ਇਸ ਬੱਚੀ ਤੇ ਵੀ ਬਾਂਦਰ ਨੇ ਹਮਲਾ ਕਰਕੇ ਇਸ ਨੂੰ ਜ਼ਖਮੀ ਕਰ ਦਿੱਤਾ ਹੈ। ਬੇਸ਼ੱਕ ਹਸਪਤਾਲ ਦੇ ਵਿੱਚ ਇਹਤਿਆਤ ਦੇ ਵਜੋਂ ਇਲਾਜ ਸ਼ੁਰੂ ਕਰਵਾ ਦਿੱਤਾ ਗਿਆ ਹੈ ਅਤੇ ਲੋੜੀਂਦੇ ਟੀਕੇ ਵੀ ਲਗਵਾ ਲਏ ਗਏ ਹਨ, ਲੇਕਿਨ ਕਿਤੇ ਨਾ ਕਿਤੇ ਬਾਂਦਰ ਦੇਰ ਸਵੇਰ ਇਹਨਾਂ ਲੋਕਾਂ ਨੂੰ ਪਰੇਸ਼ਾਨ ਕਰਦੇ ਆ ਰਹੇ ਹਨ। ਪਿੰਡ ਦੇ ਸਾਬਕਾ ਸਰਪੰਚ ਨਾਨਕ ਸ਼ਰਨ ਸਿੰਘ ਨੇ ਦੱਸਿਆ।
ਇਹ ਸੰਘ ਹਸਪੀਟਲ ਡਿਊਟੀ ਕਰਦੀ ਹੈ। ਰਾਤ ਦੇ 8:30 ਵਜੇ ਅਸੀਂ ਇਹਨੂੰ ਲੈ ਕੇ ਆਇਆ ਮੈਂ ਤਾਂ ਇੱਥੇ ਆਤੰਕ ਗਲੀ ਦੇ ਵਿੱਚ ਪਿੰਡ ਨਾਨਕਪੁਰੇ ਵਾਲੇ ਦੇ, ਤਾਂ ਇੱਥੇ ਇੱਕ ਬਾਂਦਰ ਚਾਨਚੱਕ ਪਿੱਛੇ ਤੇ ਪੈ ਗਿਆ। ਪਿੱਛੇ ਤੇ ਪਿਆ ਹੋਇਆ ਤਾਂ ਉਹਨੇ ਇਹਦੇ ਸਿਰ 'ਤੇ ਬੈਠ ਗਿਆ। ਚਲੋ ਮੈਂ ਮੋਟਰਸਾਈਕਲ ਰੋਕਿਆ, ਰੋਕਣੇ 'ਤੇ ਹੱਲਾ ਲੱਲਾ ਕਰਨੇ ਨਾਲ ਉਹ ਭੱਜ ਗਿਆ ਜੀ। ਉਹ ਤੋਂ ਬਾਅਦ ਜਦ ਅਸੀਂ ਅੱਗੇ ਥੋੜ੍ਹੀ ਜਗ੍ਹਾ ਹੋਰ ਥੋੜ੍ਹਾ ਅੱਗੇ ਗਏ, ਉਦੋਂ ਬਾਅਦ ਦੁਬਾਰਾ ਫੇਰ ਆ ਗਿਆ। ਦੁਬਾਰਾ ਜਦ ਆਇਆ ਫਿਰ ਉਹਨੇ ਇੱਕਦਮ ਇਹਦੇ ਵਾਲਾਂ 'ਤੇ ਝਪਟ ਵੀ ਮਾਰੀ ਆ, ਨੌਂਦਰਾਂ ਵੀ ਮਾਰੀਆਂ ਅਤੇ ਉਹ ਤੋਂ ਉਪਰੰਤ ਫਿਰ ਅਸੀਂ ਉਹਨੂੰ ਭਜਾਇਆ ਇਕੱਠੇ ਹੋ ਕੇ ਸਾਰਿਆਂ ਨੇ, ਫਿਰ ਭੱਜ ਗਿਆ ਜੀ। ਪਰ ਹੁਣ ਸਵੇਰੇ ਫੇਰ ਇੱਕ ਜਦ ਅਸੀਂ ਦੁਬਾਰਾ ਸਰਕਾਰੀ ਹੋਸਪਿਟਲ ਟੀਕੇ ਲਵਾ ਕੇ ਆਏ ਹਾਂ, ਵਾਪਸੀ ਆਏ ਹਾਂ, ਤਾਂ ਉਹ ਤੋਂ ਬਾਅਦ ਅਸੀਂ ਫਿਰ ਰਸਤੇ 'ਚ ਦੇਖ ਲਿਆ। ਜਦ ਦੇਖਿਆ ਅਸੀਂ ਰਸਤਾ ਬਦਲਤਾ। ਉਹ ਤੋਂ ਬਾਅਦ ਅਸੀਂ ਦੂਜੇ ਪਾਸੇ ਨੂੰ ਘੁੰਮ ਕੇ ਪਤਾ ਕਰਿਆ, ਦੇਖਿਆ ਤਾਂ ਕਹਿੰਦੇ ਵੀ ਇੱਕ ਪਿੰਡ ਦੇ ਮੁੰਡੇ 'ਤੇ ਪਤੰਗ ਚੜ੍ਹਾ ਰਿਹਾ ਸੀ, ਵੀ ਉਹਦੇ ਪੱਟ ਦਾ ਮਾਸ ਏ ਕੱਢ ਕੇ ਲੈ ਗਿਆ ਉਹ, ਬੁਰਕੀ ਵੱਢ ਕੇ। ਉਹ ਬੰਗਾਲਿਆਂ ਦੇ ਉੱਪਰ ਜਿਹੜੇ ਟਿੱਬੇ 'ਤੇ ਬਸਤੀ ਰਹਿੰਦੀ ਹੈ, ਉਹਨਾਂ ਦਾ ਬੱਚਾ ਸੀ। ਹੁਣ ਉਹਦਾ ਦੇਖਣਾ ਵਿਚਾਰੇ ਦਾ ਕਿਆ ਹੋਇਆ, ਦੇਖਦੇ ਹਾਂ। ਪਿੰਡ ਪਰੇਸ਼ਾਨ ਆ, ਬੱਚੇ ਹੁਣ ਵੇਲੇ ਕੁ ਵੇਲੇ ਆਉਂਦੇ ਆ, ਕਿਆ ਕਰਨ ਵੀ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਜੇ ਕੋਈ ਇਹਨੂੰ ਫੜ ਕੇ ਲੈ ਜਾਵੇ ਤਾਂ ਚੰਗੀ ਗੱਲ ਹੈ ਜੀ ਪ੍ਰਸ਼ਾਸਨ ਅੱਗੇ।
ਪਿੰਡ ਦੇ ਇੱਕ ਹੋਰ ਨਿਵਾਸੀ ਅਵਤਾਰ ਸਿੰਘ ਦੇ ਕੋਲੋਂ ਵੀ ਬਾਂਦਰਾਂ ਦੇ ਆਤੰਕ ਦੀ ਕਹਾਣੀ ਸੁਣੋ।
ਕਿਆ ਹੋਇਆ ਸਵੇਰੇ?
ਸਵੇਰੇ ਜੀ ਮੈਂ ਸਮਾਨ ਲੈ ਕੇ ਆਇਆ ਬਾਜ਼ਾਰ ਤੋਂ। ਆਪਣਾ ਇੱਕ ਬਾਂਦਰ ਇੱਥਾ ਆਪਣਾ ਸਾਡੇ ਗੁਆਂਢ 'ਚ ਲੜਕਾ ਰਹਿੰਦਾ, ਉਹਦੇ ਕੋਲ ਪਤੰਗ ਲੁੱਟਣ ਰਿਹਾ ਸੀ ਉਹ, ਅਤੇ ਝਪਟ ਕੇ ਪੈ ਗਿਆ ਉਹਦੇ ਉੱਪਰ ਅਤੇ ਉਹਦਾ ਮਾਸ ਇੱਥੇ ਤੇ ਪੱਟ ਪਰ ਤੇ ਦੋ ਜਗ੍ਹਾ 'ਤੇ ਇਹਨਾਂ ਨੇ ਚੱਕ ਲਾਹ ਕੇ ਲੈ ਗਿਆ। ਅਤੇ ਸਾਨੂੰ ਪਤਾ ਲੱਗਿਆ ਅੱਜ ਇਹ ਕਹਿੰਦਾ ਵੀ ਦੁਸਹਿਰੇ ਤੋਂ ਪਹਿਲਾਂ ਦਾ ਇਹ ਕਈ ਵਾਰਦਾਤਾਂ ਕਰ ਚੁੱਕਿਆ ਉਰਾ। ਅੱਜ ਸਵੇਰੇ ਇੱਕ ਲੜਕੀ ਦੇ ਵੀ ਸਵੇਰ ਨੂੰ ਉਹ ਜਾ ਰਹੀ ਸੀ ਆਪਣਾ ਕੰਮ 'ਤੇ, ਉਹਦੇ ਵੀ ਆਪਣਾ ਇਹਨੇ ਉੱਪਰ ਵਾਰ ਕਰਿਆ।
ਕੀ ਮੰਗ ਕਰਦੇ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰ ਰਹੇ ਹਾਂ ਵੀ ਜਲਦੀ ਤੋਂ ਜਲਦੀ ਇਹ ਬਾਂਦਰ ਨੂੰ ਕਾਬੂ ਕੀਤਾ ਜਾਵੇ।
ਬਾਂਦਰਾਂ ਦਾ ਬਸਤੀਆਂ ਦੇ ਵੱਲ ਰੁਖ ਕਰਨਾ ਕਈ ਪ੍ਰਕਾਰ ਦੇ ਸਵਾਲ ਪੈਦਾ ਕਰਦਾ ਹੈ। ਕਿਆ ਜੰਗਲਾਂ ਦੇ ਵਿੱਚ ਬਾਂਦਰਾਂ ਦੇ ਲਈ ਭੋਜਨ ਦੀ ਥੁੜ ਹੋ ਗਈ ਹੈ ਜਾਂ ਫਿਰ ਬਸਤੀਆਂ ਦੇ ਵਿੱਚ ਹੀ ਲੋਕਾਂ ਦੇ ਵੱਲੋਂ ਖੁਦ ਬਾਂਦਰਾਂ ਨੂੰ ਭੋਜਨ ਪਾ ਕੇ ਬਸਤੀਆਂ ਦੇ ਵੱਲ ਆਕਰਸ਼ਿਤ ਕੀਤਾ ਜਾ ਰਿਹਾ ਹੈ, ਇੱਕ ਵੱਡਾ ਸਵਾਲ ਬਣ ਗਿਆ ਹੈ। ਲੇਕਿਨ ਇਲਾਕਾ ਨਿਵਾਸੀ ਪਰੇਸ਼ਾਨ ਹਨ ਅਤੇ ਸੰਬੰਧਿਤ ਵਿਭਾਗ ਤੋਂ ਮੰਗ ਕਰ ਰਹੇ ਹਨ ਕਿ ਇਹਨਾਂ ਬਾਂਦਰਾਂ ਨੂੰ ਫੜ ਕੇ ਸ਼ਹਿਰ ਤੋਂ ਕਿਤੇ ਦੂਰ ਛੱਡਿਆ ਜਾਵੇ। ਰੂਪਨਗਰ ਤੋਂ BAI G PUNJABI ਲਈ ਗੁਰਮੀਤ ਸਿੰਘ ਦੀ ਰਿਪੋਰਟ।